ਆ ਮਾਈਆਂ ਨਹੀਂ ਛੱਡੋ ਰਾਹ।
Thank you so much. ਆਓ ਜੀ। ਧੰਨਵਾਦ ਮਾਤਾ ਜੀ, ਸ਼ੁਕਰੀਆ ਤੁਹਾਡਾ ਬਹੁਤ। ਅੱਛਾ ਰਛਪਾਲ, ਅੱਛਾ ਗੁਰਸੇ, ਹਾਂ, ਮੈਨੂੰ ਉਹਦਾ ਮਿਲ ਸਵੇਰੇ ਆਇਆ ਸਪੈਸ਼ਲ, ਗੁਰਸੇਵਕ ਦਾ ਸਪੈਸ਼ਲ ਆਇਆ ਸੀ।
ਹਾਂਜੀ, ਹਰਪਾਲ ਸਿੰਘ ਖਹਿਰਾ ਕੁਝ ਹੀ ਸਮੇਂ ਦੇ ਵਿੱਚ ਪਹੁੰਚਣ ਵਾਲੇ ਨੇ ਉਰੇ। ਕੀ ਕਾਰਨ ਆ ਅੱਜ ਤੁਸੀਂ ਉਹਨਾਂ ਦੇ ਲਈ ਇਕੱਠ ਕਰ ਰਹੇ ਹੋ?
ਸਾਡੇ ਸੰਗਰੂਰ ਜ਼ਿਲ੍ਹੇ ਨੂੰ ਬਹੁਤ ਵਧੀਆ ਇਮਾਨਦਾਰ ਲੀਡਰ ਮਿਲਿਆ, ਕਾਂਗਰਸ ਪਾਰਟੀ ਨੇ ਦਿੱਤਾ ਹੈ। ਪੂਰਾ ਸਰਵਾ ਕਰਾ ਕੇ ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਨਾਲ ਖਹਿਰਾ ਸਾਹਿਬ ਨੂੰ ਜਿਤਾ ਕੇ ਭੇਜੂਗੀ ਤੇ ਲੋਕਾਂ ਦੀ ਮੰਗ ਸੀ, ਇਮਾਨਦਾਰ ਹੈ, ਧੜੱਲੇ ਦਾ ਲੀਡਰ ਹੈ, ਇਸ ਤੋਂ ਡਰਨ ਵਾਲਾ ਨਹੀਂ, ਹੱਕ ਸੱਚ ਦੇ ਪਹਿਰਾ ਦੇਣ ਵਾਲਾ ਲੀਡਰ ਹੈ। ਇਸ ਕਰਕੇ ਨੌਜਵਾਨਾਂ ਦੀ ਵੀ ਮੰਗ ਸੀ ਵੀ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਜਾਵੇ। ਪਾਰਟੀ ਨੇ ਪੂਰੀ ਤਲਾਸ਼ ਕਰਕੇ ਖਹਿਰਾ ਸਾਹਿਬ ਨੂੰ ਭੇਜਿਆ ਹੈ। ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਬਹੁਤ ਵੱਡੀ ਲੀਡ ਨਾਲ ਖਹਿਰਾ ਸਾਹਿਬ ਨੂੰ ਜਿਤਾ ਕੇ ਭੇਜ ਰਹੇ ਨੇ।
ਤੇ ਦੂਜੀ ਪਾਰਟੀਆਂ ਦੇ ਵਿੱਚ ਤੁਸੀਂ ਕੀ ਘਾਟਾਂ ਦੇਖ ਰਹੇ ਹੋ ਜੀ?
ਘਾਟਾਂ ਬਈ ਦੇਖ ਹੀ ਲਿਆ, ਹੁਣ ਸਰਕਾਰ ਬਣੀ ਹੈ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਝੂਠ ਝੂਠ ਦਾ ਪੁਲੰਦਾ ਹੈ। ਮਹਿਲਾਵਾਂ ਨੂੰ ਹਜ਼ਾਰ ਰੁਪਈਆ, ਘਰ ਘਰ ਨੌਕਰੀ, ਅਸੀਂ ਸਿਕਿਉਰਿਟੀ ਨਹੀਂ ਲੈਣੀ, ਗੁੰਡਾਗਰਦੀ, ਇਹ ਰਾਤ ਨੂੰ ਲੋਕ ਤੰਗ ਆ ਕੇ ਤਾਂ ਖਹਿਰਾ ਸਾਹਿਬ ਨੂੰ ਅੰਨ੍ਹੇਵਾਹ ਹਨੇਰੀ ਨਾਲ ਹਨੇਰੀ ਝੁੱਲੀ ਹੋਈ ਹੈ ਖਹਿਰਾ ਸਾਹਿਬ ਦੀ।
ਯਾਨੀ ਵੱਡੀ ਲੀਡ ਨਾਲ ਜਿਤਾ ਰਹੇ ਹੋ?
ਬਹੁਤ ਵੱਡੀ ਲੀਡ ਨਾਲ ਖਹਿਰਾ ਸਾਹਿਬ ਦਿੱਲੀ ਪਹੁੰਚਣਗੇ ਔਰ ਲੋਕਾਂ ਦੀ ਸੱਚ ਦੀ ਆਵਾਜ਼ ਬੁਲੰਦ ਕਰਨਗੇ।
ਸਾਡੇ ਨਾਲ ਅੱਜ ਜਗਦੇਵ ਸਿੰਘ ਗੱਗਾ ਜਨਰਲ ਸੈਕਟਰੀ ਨੇ ਕਾਂਗਰਸ ਤੋਂ, ਬਾਕੀ ਗੱਲਬਾਤ ਕਰਦੇ ਹਾਂ। ਅੱਜ ਸੁਖਪਾਲ ਸਿੰਘ ਖਹਿਰਾ ਜੀ ਉਰੇ ਪਹੁੰਚ ਰਹੇ ਨੇ ਪਿੰਡ ਕੋਰੀਆਂ। ਹਾਂਜੀ ਗੱਗਾ ਜੀ, ਕਿਵੇਂ ਆਪਣੀ ਸਥਿਤੀ ਅ, ਆਪਣੀ ਕਾਂਗਰਸ ਦੀ, ਜਾਣੀ ਸੁਖਪਾਲ ਸਿੰਘ ਖਹਿਰਾ ਜੀ ਆਏ ਨੇ, ਜਾਣੀ ਵਧੀਆ ਬੜ੍ਹਤ ਦਿਸ ਰਹੀ ਹੈਗੀ?
ਸਭ ਤੋਂ ਪਹਿਲਾਂ ਤਾਂ ਰੋਜ਼ਾਨਾ ਸਪੋਕਸਮੈਨ ਦਾ ਬਹੁਤ-ਬਹੁਤ ਧੰਨਵਾਦ। ਅੱਜ ਕਾਂਗਰਸ ਪਾਰਟੀ ਦੇ ਜਿਹੜੇ ਸੰਗਰੂਰ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅੱਜ ਉਹਨਾਂ ਦਾ ਹਲਕਾ ਦਿੜਬਾ ਦੇ ਪਿੰਡਾਂ ਦਾ ਦੌਰਾ ਸੀ। ਸਭ ਤੋਂ ਪਹਿਲਾਂ ਉਹਨਾਂ ਦਾ ਅੱਜ ਦਿੜਬਾ ਵਿਖੇ ਦਫ਼ਤਰ ਦਾ ਉਦਘਾਟਨ ਸੀ। ਉਸ ਤੋਂ ਪਹਿਲਾਂ ਜਦੋਂ ਉਦਘਾਟਨ ਕਰਨ ਆਏ ਤਾਂ ਇੱਕ ਟਰੈਕਟਰ ਮਾ- ਟਰੈਕਟਰ ਮਾਰਚ ਵੀ ਸੀ। ਉਸ ਤੋਂ ਬਾਅਦ ਖਨਾਲ ਕਲਾਂ ਹੁੰਦੇ ਹੋਏ ਬਘਰੌਲ ਆਦਿ ਪਿੰਡਾਂ ਅਤੇ ਕੜਿਆਲ, ਖਨਾਲ, ਨ- ਖੇਤਲਾ, ਸ਼ਾਦੀ ਹਰੀ ਤੇ ਲਾੜਾ ਮਜਾਰਾ, ਉਸ ਤੋਂ ਬਾਅਦ ਉੱਭਿਆ, ਇਹ ਪਿੰਡਾਂ ਦਾ ਦੌਰਾ ਕਰਦੇ ਹੋਏ ਹੁਣ ਕੌਰੀਆਂ, ਕੌਰੀਆਂ ਤੋਂ ਬਾਅਦ ਅਸੀਂ ਸੰਗਤੀ ਵਾਲਾ, ਨਗਲਾ, ਗੰਡੂਆ ਤੇ ਕਣਕਵਾਲ ਤੱਕ ਉਹਨਾਂ ਦੇ ਪ੍ਰੋਗਰਾਮ ਨੇ ਸ਼ਾਮ ਤੱਕ। ਲੋਕਾਂ ਦਾ ਬਹੁਤ ਵਧੀਆ ਹੁੰਗਾਰਾ, ਬੇਸ਼ੱਕ ਭਰਵੀਂ ਗਰਮੀ ਹੈ ਪਰ ਫਿਰ ਵੀ ਲੋਕ ਸੁਖਪਾਲ ਸਿੰਘ ਖਹਿਰਾ ਜੀ ਨੂੰ ਸੁਣਨ ਲਈ ਆ ਰਹੇ ਨੇ, ਕਿਉਂਕਿ ਉਹਨਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ।
ਕਿਵੇਂ ਦੇਖਦੇ ਹੋ ਸੁਖਪਾਲ ਸਿੰਘ ਖਹਿਰਾ ਜੀ ਜਦੋਂ ਆਏ ਨੇ, ਕਾਂਗਰਸ ਦੀ ਚੜ੍ਹਤ ਜਾਣੀ ਵਧੀਆ, ਜਾਣੀ ਵੋਟ ਪਰਸੈਂਟ ਵੀ ਵਧੀਆ ਗਈ?
ਕਾਂਗਰਸ ਪਾਰਟੀ ਨੂੰ ਸਾਰੇ ਵਰਗਾਂ ਦੀ ਪਾਰਟੀ ਹੈ, ਇਸ ਕਰਕੇ ਇਹਨੂੰ ਸਾਰੇ ਵਰਗਾਂ ਦੇ ਲੋਕ ਪਿਆਰ ਕਰਦੇ ਨੇ। ਜਿਸ ਦਿਨ ਦੇ ਸੁਖਪਾਲ ਸਿੰਘ ਖਹਿਰਾ ਜੀ ਆਏ ਨੇ, ਲੋਕ ਹੁੰਮ ਹੁਮਾ ਕੇ ਉਹਨਾਂ ਦੀ ਚੋਣ ਕੰਪੇਨ ਦਾ ਹਿੱਸਾ ਬਣ ਰਹੇ ਨੇ।
ਯਾਨੀ ਵਿਰੋਧੀ ਪਾਰਟੀਆਂ ਜੋ ਕਿ ਬ- ਵੀ ਹਾਸ਼ੀਏ ਤੇ ਚਲੀ ਗਈਆਂ ਨੇ, ਅ, ਤੁਸੀਂ ਦੇਖਦੇ ਹੋ ਵੀ ਜਿਹੜਾ ਇਸ ਬਾਰੇ ਇੰਨਾ ਪਿਆਰ ਕਾਂਗਰਸ ਨੂੰ ਮਿਲ ਰਿਹਾ?
ਇਹ ਤਾਂ ਤੁਹਾਨੂੰ ਰਿਜ਼ਲਟ ਵਾਲੇ ਦਿਨ ਪਤਾ ਚੱਲ ਜਾਏਗਾ ਕਿ ਕੌਣ ਕਿੱਥੇ ਹੈ। ਅੱਜ ਕਹਿਣਾ ਠੀਕ ਨਹੀਂ ਹੋਊਗਾ। ਅਸੀਂ ਵੀ ਮਿਹਨਤ ਕਰਨ ਲੱਗੇ ਹਾਂ, ਉਹ ਵੀ ਮਿਹਨਤ ਕਰਨ ਲੱਗੇ ਹੋਏ ਆ। ਪਹਿਲਾਂ ਗੱਲਾਂ ਫਾਲਤੂ ਗੱਲ ਕਹੀ ਚੰਗੀ ਨਹੀਂ ਲੱਗਦੀ। ਗੱਲ ਉਹਨੂੰ ਹੀ ਕਹੋ ਜੋ ਸ- ਜੋ ਸਹੀ ਤੇ ਵਾਜਬ ਹੋਵੇ। ਇਹ ਰਿਜ਼ਲਟ ਤੋਂ ਬਾਅਦ ਪਤਾ ਲੱਗ ਜਾਏਗਾ ਕੌਣ ਕਿੱਥੇ ਹੈ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਆਪਣਾ ਨਾਮ ਦੱਸੋ।
ਹਰਦੇਵ ਕੌਰ ਜੀ।
ਕਿਹੜੀ ਪਾਰਟੀ ਨਾਲ ਸੰਬੰਧਿਤ?
ਇਸ ਨਾਲ ਹੈ ਜੀ, ਕਾਂਗਰਸ ਨਾਲ।
ਅੱਜ ਸੁਖਪਾਲ ਸਿੰਘ ਖਹਿਰਾ ਪਹੁੰਚ ਰਹੇ ਨੇ ਜੀ ਆਪਣੇ ਪਿੰਡ ਦੇ ਵਿੱਚ, ਤੇ ਕੀ ਕੀ ਕਾਰਨ ਨੇ ਜਿਹੜੀ ਤੁਸੀਂ ਉਹਨਾਂ ਨਾਲ ਜੁੜ ਰਹੇ ਹੋ ਦੁਬਾਰੇ ਤੋਂ ਜੀ?
ਹਾਂਜੀ ਹਾਂਜੀ। ਹਾਂਜੀ। ਅਸੀਂ ਜੀ ਦੁਬਾਰੇ ਤੋਂ ਜੁੜ ਰਹੇ ਹਾਂ ਜੀ ਵੀ ਸਾਡਾ ਕੁਛ ਨਹੀਂ ਕਰਿਆ ਠੱਗਾਂ ਨੇ, ਸਭ ਵੋਟਾਂ ਲੈ ਕੇ ਸਾਥੋਂ ਚਲੇ ਗਏ, ਸਾਥੋਂ ਕੁਛ ਨਹੀਂ ਕਰਿਆ। ਸਾਡੇ ਨਾਲ ਵਾਅਦੇ ਕਰੇ ਤੇ ਜਿਹੜੇ ਉਹਨਾਂ ਨੇ ਸਾਡੇ ਕਰਜ਼ੇ ਮਾਫ ਕਰਾਂਗੇ, ਤੁਹਾਡਾ ਸਾਰਾ ਕੁਛ ਕਰਾਂਗੇ, ਸਾਡਾ ਕੁਛ ਨਹੀਂ ਕਰਿਆ ਗਰੀਬਾਂ ਦਾ ਉਹਨਾਂ ਨੇ। ਸੱਤ ਵਾਅਦੇ ਕੀਤੇ ਤੇ ਜੀ ਉਹਨਾਂ ਨੇ ਸਾਨੂੰ ਹਜ਼ਾਰ ਰੁਪਈਆ ਮਹਿਲਾ ਨੂੰ ਕਿਹਾ ਤੀ ਵੀ ਤੁਹਾਨੂੰ ਦੇਵਾਂਗੇ, ਕਿਸੇ ਨੂੰ ਕੁਛ ਨਹੀਂ ਦਿੱਤਾ।
ਕੀ ਕੀ ਵਾਅਦੇ ਕੀਤੇ ਸੀ ਜਿਹੜੇ ਤੁਸੀਂ ਕਹਿੰਦੇ?
ਘਰ ਘਰ ਆਟਾ ਦਾਲ ਕਿਹਾ ਤੀ ਸਾਨੂੰ ਜੀ, ਉਹ ਨਹੀਂ ਕਿਸੇ ਨੂੰ ਕੁਛ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ। ਸਾਥੋਂ ਠੱਗ ਨਾਲ ਵੋਟਾਂ ਲੈ ਗਿਆ ਉਹ ਭਗਵੰਤ ਮਾਨ, ਬਾਲਟੀ ਉਹ ਠੱਗਾ ਹੈ ਕਹਿੰਦੀ ਹੈ। ਸਾਡੇ ਨਾਲ ਕੁਛ ਵੀ ਕੋਈ ਵਾਅਦਾ ਨਹੀਂ ਕੀਤਾ ਉਹਨਾਂ ਨੇ ਸਾਨੂੰ। ਇਹਨਾਂ ਨੇ ਜੀ ਕਾਂਗਰਸ ਨੇ ਵੀ ਬਹੁਤ ਕੁਛ ਕੀਤਾ, ਅਕਾਲੀਆਂ ਨੇ ਵੀ ਪਹਿਲਾਂ ਬਹੁਤ ਕੁਛ ਕੀਤਾ ਵੀ, ਪਰ ਇਹਨਾਂ ਨੇ ਸਾਡਾ ਕੁਛ ਨਹੀਂ ਕੀਤਾ।
ਕਿਹੜਾ ਪਿੰਡ ਆਪਣਾ?
ਕੌਰੀ ਹੈ ਜੀ।
ਅੱਛਾ, ਕੋਰੀ ਤੁਹਾਨੂੰ ਆਟਾ ਦਾਲ ਮਿਲਦਾ ਨਹੀਂ?
ਨਹੀਂ ਜੀ, ਸਾਨੂੰ ਕੁਛ ਨਹੀਂ ਮਿਲਦਾ। ਸਾਡੇ ਪਰਿਵਾਰ ਸਤਾਰਾਂ ਅਠਾਰਾਂ ਮੈਂਬਰ ਤਾਂ ਅਸੀਂ ਆਪਦੇ ਆ ਘਰ ਦੇ, ਜਿਹੜੇ ਮੂਹਰੇ ਆਗੂ ਨੇ ਉਹ ਸਾਥੋਂ ਲੈ ਕੇ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਸਭ ਕੁਛ ਕਰਵਾਵਾਂਗੇ, ਮੇਰਾ ਕੁਛ ਨਹੀਂ ਕਰਵਾਇਆ ਉਹਨਾਂ ਨੇ।
ਕੀ ਲੈ ਗਏ ਹੋ ਤਾਂ ਪ੍ਰੂਫ ਵਗੈਰਾ ਲੈ ਗਏ?
ਹਾਂ, ਪ੍ਰੂਫ ਵੀ ਲੈ ਕੇ ਗਏ ਨੇ। ਸਾਨੂੰ ਕੁਛ ਨਹੀਂ ਕਰਿਆ ਜਿਹੜੇ ਮੂਹਰੇ ਆਗੂ ਤੇ ਵੀ ਸਾਡਾ ਕੁਛ ਵੀ ਕੀਤਾ ਹੋਵੇ ਉਹਨਾਂ ਨੇ। ਸਾਥੋਂ ਉਸ ਨਾਲ ਵੋਟ ਲੈ ਜਾਂਦੇ ਨੇ। ਸਤਾਰਾਂ ਉੱਨੀ ਵੋਟਾਂ ਨੇ ਮੇਰੀਆਂ ਕੱਲੀ ਦੀਆਂ ਘਰ ਦੀਆਂ, ਆਪਦੀਆਂ ਆਪਦੀਆਂ ਪਰਿਵਾਰ ਦੀਆਂ।
ਕਿਹੜੀ ਪੱਤੀ ਆਪਣੀ?
ਆਪਣੇ ਜੀ ਟਿੱਬਾ ਵਾਸਤੇ ਮਹਿਲਾ ਮੰਡਲ 'ਚ ਜੁੜੀ ਹੋਈ ਹਾਂ ਜੀ ਮੈਂ, ਮੈਨੂੰ ਹੋ ਗਿਆ ਜੀ ਬਹੁਤ ਚਿਰ ਜੁੜੀ ਨੂੰ।
ਅੱਛਾ ਜੀ, ਜਾਣੀ ਤੁਹਾਡੀ ਪੁੱਛ ਪੜਤਾਲ ਨਹੀਂ ਹੋਈ ਕੋਈ?
ਹਾਂਜੀ, ਕੋਈ ਪੁੱਛ ਪੜਤਾਲ ਨਹੀਂ ਹੋਈ, ਕੁਛ ਸਾਡਾ ਇਹਨਾਂ ਨੇ ਕੀਤਾ ਨਹੀਂ ਹੈਗਾ। ਜਾਂਦੀ ਮੈਂ ਵੀ ਹਰੇਕ ਨਾਲ ਰੌਲੇ ਗੋਲੇ 'ਚ ਵੀ ਜਾਂਦੇ ਜੀ, ਹਰੇਕ ਨਾਲ ਅਸੀਂ ਖੜਦੇ ਹਾਂ, ਪਰ ਕੁਛ ਨਹੀਂ ਕਰਿਆ ਇਹਨਾਂ ਨੇ। ਇਹਨਾਂ ਨਾਲ ਵੀ ਅਸੀਂ ਫਿਰੇ ਆਂਗੇ, ਪਰ ਇਹਨਾਂ ਨੇ ਕਰਿਆ ਕੁਛ ਨਹੀਂ। ਹੁਣ ਅਸੀਂ ਸਾਥੋਂ ਲੈ ਕੇ ਵੋਟਾਂ ਆਪੋ ਆਪਦੇ ਘਰ ਚਲੇ ਗਏ। ਸਾਡੇ ਕੁਛ ਮਰਗਤ ਵੀ ਹੋ ਗਈ ਸੀ, ਮੇਰਾ ਬੇਟਾ ਮੁੱਕਿਆ, ਗੱਭਰੂ ਜਵਾਨ, ਮੇਰੇ ਬਾਹਰ ਤਿੱਕਰ ਵੀ ਨਹੀਂ ਆਏ ਕੁਛ ਆਏ ਵੀ ਨਹੀਂ ਆਏ। ਜਿਹੜੇ ਆਗੂ ਤੇ ਉਹਨਾਂ ਨੇ ਤਾਂ ਆਉਣੀ ਕੀਤੀ।
ਇਹ ਮੇਰੇ ਅ- ਆਪਣੇ ਪ੍ਰਧਾਨ ਹੈਗਾ ਸੱਤਾ ਸਿੰਘ ਵੀਰ ਜੀ ਦਿੜਬੇ ਵਾਲੇ, ਇਹ ਵੀ ਮੇਰੇ ਘਰ ਪਹੁੰਚੇ। ਐਮ ਐਲ ਹੈਗਾ ਜਿਹੜਾ ਆਪਣਾ ਗਾਗਾ ਸਿੰਘ, ਉਹ ਵੀ ਪਹੁੰਚਿਆ, ਜਗਦੇਵ ਸਿੰਘ, ਉਹ ਵੀ ਮੇਰੇ ਘਰ ਆਇਆ। ਇਹ ਬਸੀਰਾਂ ਬੇਗਮ ਆ ਜਿਹੜੀ ਆਪਣੇ ਸਾਡੀ ਪ੍ਰਧਾਨ ਦਿੜਬੇ ਹਲਕੇ ਦੀ, ਉਹ ਵੀ ਸਾਡੇ ਘਰ ਪਹੁੰਚੀ ਜੀ। ਪਰ ਇਹਨਾਂ ਨੇ ਸਾਡਾ ਦੁੱਖ ਸੁੱਖ ਵੀ ਨਹੀਂ ਸੁਣਿਆ ਜੀ। ਅੱਜ ਤੱਕ ਹਜੇ ਮੇਰੀ ਨੂੰਹ ਦੀ ਪਿਲਸਣ ਵੀ ਨਹੀਂ ਲਵਾਈ ਨਗਰ ਦੇ ਵਿੱਚ ਇਹਨਾਂ ਨੇ, ਜਦੋਂ ਇਹ ਇਹਨਾਂ ਦੀ ਸਰਕਾਰ ਹੈ, ਇਹਨਾਂ ਦਾ ਹੱਕ ਬਣਦਾ ਸੀ।
ਸਾਡੇ ਨਾਲ ਕੌਰੀਆਂ ਤੋਂ ਬੀਬੀਆਂ ਨੇ, ਜੋ ਕਿ ਅੱਜ ਸੁਖਪਾਲ ਸਿੰਘ ਖਹਿਰਾ ਜੀ ਨੇ ਅੱਜ ਆਉਣਾ ਗਾ ਇੱਥੇ ਤੇ ਜਾਣੀ ਫੰਕਸ਼ਨ ਆ ਉਹਨਾਂ ਦਾ ਅੱਜ ਇੱਥੇ ਅ, ਕੌਰੀਆਂ ਵਿਖੇ, ਤੇ ਗੱਲਬਾਤ ਕਰਦੇ ਆਂ ਵੀ ਅੱਜ ਇਹਨਾਂ ਦਾ ਕਿਵੇਂ ਜਾਣੀ ਇੱਧਰ ਝੁਕਾਅ ਹੋਇਆ। ਹਾਂਜੀ ਹਾਂਜੀ ਅੱਜ ਸੁਖਪਾਲ ਸਿੰਘ ਖਹਿਰਾ ਨੇ ਆਉਣਾ ਗਾ।
ਹਾਂਜੀ।
ਕੀ ਕੀ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਤਰ ਹੋਏ ਹੋ?
ਮੰਗਾ ਤਾਂ ਜੀ ਹੁਣ ਅਸੀਂ ਆਪਦਾ ਗਰੀਬ ਆਂਗੇ, ਅਸੀਂ ਮੰਗਾਂ ਵਾਸਤੇ ਹੀ ਬੈਠੇ ਆਂਗੇ ਵੀ ਸਾਡਾ ਕੋਈ ਗਰੀਬ ਦਾ ਕੋਈ ਆਹੋ ਕਰੂਗਾ। ਅਸੀਂ ਮਹਿਲਾ ਮੰਡਲ 'ਚ ਜੁੜਿਆਂ ਨੂੰ ਸਾਨੂੰ ਇੰਨਾ ਚਿਰ ਹੋ ਗਿਆ, ਸਾਡਾ ਕੁਛ ਨਹੀਂ ਹਜੇ ਬਣਿਆ। ਕਿਉਂ ਪਿੱਛੇ ਸਾਡਾ ਵੋਟਾਂ 'ਚ ਹੁਣ ਜਦੋਂ ਸਾਡਾ ਬੰਦਾ ਹੀ ਨਹੀਂ ਕੋਈ ਜਿੱਤਿਆ ਜੀ, ਸਾਡਾ ਲੀਡਰ ਹੀ ਨਹੀਂ ਕੋਈ ਬਣਿਆ, ਫਿਰ ਸਾਨੂੰ ਦੇਊਗਾ ਵੀ ਕੀ?
ਇੱਕ ਆਹ ਬੀਬੀ ਬਾਰੇ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦਾ
ਇਹ ਬੀਬੀ ਦਾ ਜੀ ਮੁੱਕੇ ਨੂੰ ਘਰ ਵਾਲੇ ਨੂੰ ਇੰਨਾ ਚਿਰ ਹੋ ਗਿਆ ਜੀ, ਨਾ ਬੱਚਿਆਂ ਦੀ ਪਿਲਸਣ ਨਾ ਇਹਦੀ ਵੀ। ਇਹ ਤਾਂ ਕਹਿੰਦੀ ਆ ਜਗ੍ਹਾ ਇਹਦੀ ਉਹ ਡਿੱਗੀ ਪਈ ਆ, ਬੰਦਾ ਕਮਾਊ ਨਹੀਂ ਕੋਈ।
ਅੱਛਾ ਜੀ।
ਹਾਂਜੀ, ਦਿਹਾੜੀ ਕਰਕੇ ਖਾਂਦੀ ਹੈ ਜੀ। ਬੋਲ।
ਹਾਂਜੀ, ਕਿ ਤੁਹਾਨੂੰ ਕਿਸੇ ਨੇ ਕੋਈ ਸਾਰ ਲੈਤੀ ਹੈ ਜੀ ਹੁਣ ਤੱਕ?
ਨਾ ਜੀ, ਕਿਸੇ ਨੇ ਸਾਰ ਨਹੀਂ ਲੈਤੀ ਜੀ। ਬੋਲ ਪੁੱਤ, ਬੋਲ।
ਹਾਂਜੀ, ਦੱਸੋ।
ਕਹਿ ਦੇ।
ਅਸੀਂ ਵੀਰ ਜੀ, ਮੇਰੀ ਇਹੀ ਬੇਨਤੀ ਆ, ਮੇਰਾ ਘਰ ਆ ਕੇ ਦੇਖ ਲਓ, ਬਹੁਤ ਬੁਰਾ ਹਾਲ ਆ। ਜਦੋਂ ਮੀਂਹ ਪੈਂਦਾ ਸਾਰਾ ਚੋਂਦਾ, ਛੋਟੇ ਛੋਟੇ ਬੱਚੇ ਨੇ। ਮੈਂ ਦਿਹਾੜੀ ਜੋਤਾ ਕਰਦੀ ਹਾਂ, ਅੱਠ ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ। ਵੀਰ ਜੀ, ਹਰੇਕ ਆ ਕੇ ਵੋਟਾਂ ਲੈ ਕੇ ਕਹਿੰਦੇ ਨੇ ਤੁਹਾਡੇ ਘਰ ਦਾ ਕੱਚੇ ਆਹ ਇੱਟ ਵਾਲੇ ਦੇ ਪੈਸੇ ਪਾਵਾਂਗੇ, ਕੋਈ ਨਹੀਂ ਪਾਉਂਦਾ ਵੀਰ ਜੀ। ਬੁਰਾ ਹਾਲ ਆ, ਮੀਂਹ ਪੈਂਦਾ ਜਦੋਂ, ਮੈਨੂੰ ਇਹ ਪਤਾ ਵੀਰ ਜੀ ਕਿਵੇਂ ਟਾਈਮ ਲੰਘਦਾ ਗਾ। ਬਸ ਇਹੀ ਬੇਨਤੀ ਆ ਵੀ ਸਾਡੇ ਘਰਾਂ ਦੀ, ਸਾਡੇ ਗਰੀਬਾਂ ਦੀ ਮੰਗ ਪੂਰੀ ਕਰੋ ਵੀਰ ਜੀ, ਸਾਡੇ ਘਰ ਪਾਓ।
ਕੋਈ ਸੱਸ ਸਹੁਰਾ ਵੀ ਨਹੀਂ ਕਰਨ ਯੋਗ ਵੀ ਭਾਈ ਕੁੜੀਆਂ ਸਾਡੇ ਪੰਜ ਛੇ ਕੁੜੀਆਂ ਨੇਗੀਆਂ। ਹਾਂ, ਲੈ।
ਹਾਂਜੀ ਮਾਤਾ ਜੀ, ਕੀ ਕਹੋਗੇ?
ਬੋਲ। ਬੋਲ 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 ਭਾਵੇਂ ਕੋਈ ਨੀ।
ਹਾਂ ਵੀ ਸਾਡੇ ਤਾਂ ਆਹੀ ਬੇਨਤੀ ਹੈਗੀ, ਸਾਡੇ ਗਰੀਬਾਂ ਦੀ ਮੰਗ ਪੂਰੀ ਕਰੋ। ਅੱਛਾ, ਮੇਰੀ ਨੂੰਹ ਵੀ ਵੱਜੋ ਬੱਤੀ ਆ ਦੂਈ, ਦੋ ਬੇਟੀਆਂ ਨੇ ਉਹਦੇ, ਮੁੰਡਾ ਵੀ ਆਈ ਹੈ, ਉਹ ਵੀ ਵੱਜੋ ਬੱਤਾ, ਉਹਦਾ ਨਹੀਂ ਕੋਈ ਸੁਣਨਾ। ਅਸੀਂ ਲਿਖ ਕੇ ਲੈ ਜਾਂਦੇ ਨੇਗੇ ਆਹ ਬਾਲਿਆਂ ਦੇ ਪੈਸੇ, ਕਹਿੰਦੇ ਪਾਵਾਂਗੇ ਤੁਹਾਨੂੰ। ਗਰਕੀ ਪਵਾਈ ਤੇ ਮੇਰੀ ਉਹ ਨਹੀਂ ਜੀ, ਮੈਨੂੰ ਕੋਈ ਪੈਸਾ ਮਿਲਿਆ। ਮੈਂ ਕਿਹਾ ਜੀ ਮੇਰੇ ਪੰਜ ਕੁੜੀਆਂ ਨੇਗੇ, ਮੈਥੋਂ ਵੀ ਮੈਂ ਆਪਦਾ ਉਹ ਕਰਕੇ ਪਵਾਈਆਂ, ਮੈਂ ਵਿਆਜਾਂ ਤੇ ਚੱਕ ਕੇ ਪੈਸੇ ਫੇਰ ਕਰਕੇ ਪਵਾਈ ਮੈਂ ਪਲੈਸਾਂ। ਕੋਈ ਨਹੀਂ ਦਿੰਦਾ ਹੈਗਾ ਕੁਛ ਵੀ ਜੀ। ਹੂੰ ਮੇਰੀ ਆਹੀ ਬੇਨਤੀ ਹੈਗੀ ਵੀ ਮੈਨੂੰ ਜੀ ਮੇਰੀ ਮੰਗ ਜਿਹੜੀ ਅਸੀਂ ਮੰਗਦੇ ਵੀ ਸਾਡੀ ਪੂਰੀ। ਇੱਕ ਜੀ ਮੈਂ ਚੌਕੀ 'ਚ ਕੰਮ ਕਰਦੀ ਹਾਂ, ਨਾ ਜੀ ਮੇਰਾ ਕੋਈ ਉਹ ਹੱਲ ਬਣਿਆ, ਕਾਸੇ ਵੀ ਚੀਜ਼ ਦਾ ਨਹੀਂ ਬਣਿਆ ਮੇਰਾ।
ਇਹ ਪੱਕਿਆਂ 'ਚ ਨਹੀਂ ਹੋ ਰਹੀ ਜੀ, ਸੱਠ ਸੱਠ ਰੁਪਈਆਂ ਤੇ ਕੰਮ ਕਰਦੀ ਸੀ ਇਹ, ਪਿੱਛੇ ਹਟਾ ਵੀ ਦਿੱਤੀ ਤੀ ਜੀ, ਉਹ ਵੀ ਅਸੀਂ ਸੱਤ- ਸ- ਵਿਚਾਰੇ ਵੀਰ ਜੀ ਨੇ।
ਹਾਂ, ਕਹਿੰਦੇ ਹੋ ਗਏ ਵਿੱਚ ਦੀ ਹਟਾ ਵੀ ਦਿੰਦੇ ਨੇਗੇ, ਫਿਰ ਮੈਂ ਕਹਿ ਦਿੰਦੀ ਵੀ ਮੈਂ ਨਹੀਂ ਹਟਦੀ, ਵੀ ਮੈਂ ਹਟ ਨਹੀਂ ਰਹੀ।
ਹਾਂ, ਉਹ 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 ਵੀ ਅਸੀਂ ਜੀ ਵਿੱਚ ਹੋ ਕੇ ਰਲਾ- ਲਵਾਈ ਹੈ।
ਹਾਂ, ਮੈਂ ਜ਼ੋਰ ਨਾਲ ਉਹ ਕਰੂੰਗੀ, ਮੈਂ ਜ਼ੋਰ ਨਾਲ ਰਹਿੰਦੀ ਹਾਂ ਮੈਂ ਚੌਕੀ 'ਚ, ਵੀ ਮੈਂ ਨਹੀਂ ਡਰਦੀ ਤੁਹਾਤੋਂ, ਐਂ ਵੀ ਕਹਿੰਦੀ ਹਾਂ ਮੈਂ ਉਹਨਾਂ ਨੂੰ।
ਸੱਠ ਰੁਪਈਆਂ ਤੇ ਕੰਮ ਕਰਦੀ ਤੀ ਜੀ।
ਹਾਂ, ਮੈਂ ਪੰਜ ਰੁਪਈਆਂ 'ਤੇ ਸੱਠ ਰੁਪਈਆਂ 'ਤੇ ਮੈਂ ਕੋਈ ਮੈਂ ਉਹਨਾਂ ਨੂੰ ਉਹ ਨਹੀਂ ਕਰਿਆ। ਹੁਣ ਜੀ ਆਪਦੇ ਪੱਲਿਓਂ ਦਿੰਦੇ ਨੇਗੇ, ਮੇਰੀ ਕੋਈ ਪੁਕਾਰ ਨਹੀਂ ਸੁਣ ਰਹੇ ਕੋਈ।
ਆ ਜਾਣ ਤੇ ਉਹਨਾਂ ਨੂੰ ਪੰਜਾਬੀ ਭਾਸ਼ਾ ਨਾਲ ਕੋਈ ਲਗਾਓ ਨਹੀਂਗਾ, ਉਹਨਾਂ ਨੂੰ ਪੱਗ ਨਾਲ ਕੋਈ ਲਗਾਓ ਨਹੀਂ। ਇਸ ਤਰ੍ਹਾਂ ਦੇ ਬਿੱਲ ਜਿਹੜੇ ਤੁਸੀਂ ਵਿਧਾਨ ਸਭਾ ਅਤੇ ਪਾਰਲੀਮੈਂਟ ਇਹਨਾਂ ਗੱਲਾਂ ਵਾਸਤੇ ਬਣੀਆਂ ਨੇ। ਜੇ ਤੁਸੀਂ ਮੈਨੂੰ ਪਾਰਲੀਮੈਂਟ ਵਿੱਚ ਭੇਜੋਗੇ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਤੁਹਾਡੇ ਸਭ ਦੀ ਆਵਾਜ਼ ਬਣ ਕੇ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਔਰ ਗਰੀਬਾਂ ਦਾ ਤੇ ਛੋਟੇ ਦੁਕਾਨਦਾਰ ਦੇ ਮਸਲੇ ਚੱਕੂੰਗਾ। ਹੁਣ ਸੁਣੋ ਅਖੀਰਲੀ ਗੱਲ, ਮੈਨੂੰ ਪਿੱਛੋਂ ਇਸ਼ਾਰੇ ਕਰਨੇ ਨੇ ਕਿ ਟਾਈਮ ਹੋ ਗਿਆ। ਬੀਜੇਪੀ ਦੀ ਸਰਕਾਰ ਨੇ, ਇਹ ਮੈਂ ਜਿਹੜੀ ਗੱਲ ਕਹਿਣ ਲੱਗਿਆ ਐਵੇਂ ਨਾ ਸਮਝੋ, ਬੀਜੇਪੀ ਦੀ ਮੋਦੀ ਸਰਕਾਰ ਨੇ ਪਿਛਲੇ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਮੇਰੇ ਵੀਰੋ, ਅਮੀਰਾਂ ਦਾ, ਕਾਰਪੋਰੇਟ ਘਰਾਣਿਆਂ ਦਾ, ਅ- ਅਡਾਨੀਆਂ ਦਾ, ਅੰਬਾਨੀਆਂ ਦਾ, ਟਾਟਿਆਂ ਦਾ, ਬਿਰਲਿਆਂ ਦਾ ਪੰਦਰਾਂ ਲੱਖ ਕਰੋੜ ਰੁਪਇਆ। ਤੇ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਤੇ ਬੇਜ਼ਮੀਨਾਂ ਦਾ ਕਰਜ਼ਾ ਕਿੰਨਾ ਵਾ? ਇੱਕ ਲੱਖ ਕਰੋੜ, ਪੰਦਰਾਂ ਗੁਣਾ ਘੱਟ। ਤੇ ਹੈ ਕਿੰਨੇ ਪਰਿਵਾਰਾਂ ਦਾ? ਤੇਰਾਂ ਚੌਦਾਂ ਲੱਖ ਟੱਬਰਾਂ ਦਾ। ਇਹ ਕਰਜ਼ਾ ਕਿਸੇ ਨੇ ਮਾਫ ਨਹੀਂ ਕੀਤਾ, ਕਿਉਂਕਿ ਕਿਸੇ ਨੇ ਪਾਰਲੀਮੈਂਟ ਵਿੱਚ ਤੱਥ ਵੀ ਨਹੀਂ ਰੱਖੇ। ਮੇਰੇ ਵੀਰੋ, ਅਗਰ ਮੈਨੂੰ ਮੌਕਾ ਮਿਲੇਗਾ, ਮੈਂ ਪੇਂਡੂਆਂ ਦੀ ਆਵਾਜ਼ ਬਣ ਕੇ ਰਹੂੰਗਾ ਉੱਥੇ, ਮੈਂ ਤੁਹਾਡੀ ਗੱਲ ਕਰੂੰਗਾ, ਕਿਸਾਨਾਂ ਦੀਆਂ ਫਸਲਾਂ ਦੀ ਗੱਲ ਕਰੂੰਗਾ, ਲੇਬਰ ਦੇ ਜਿਹੜੇ ਨਰੇਗਾ ਦੇ ਵਿਚਾਰੇ ਗਰੀਬਾਂ ਦੀ ਗੱਲ ਕਰੂੰਗਾ, ਛੋਟੇ ਵਪਾਰੀ ਦੀ ਗੱਲ ਕਰੂੰਗਾ। ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨ ਆਇਆ ਕਿ ਆਓ ਆਪਾਂ ਪਹਿਲੀ ਤਾਰੀਖ ਨੂੰ, ਮੇਰੇ ਪਾਰਟੀ ਦਾ ਨਿਸ਼ਾਨ ਤਾਂ ਹੱਥ ਪੰਜਾ ਵਾ, ਪਰ ਜੇ ਤੁਸੀਂ ਮੈਨੂੰ ਚੁਣ ਕੇ ਭੇਜੋਗੇ, ਮੈਂ ਹਰ ਵਰਗ ਦੇ ਲੋਕਾਂ ਦੀ ਸੇਵਾ ਕਰੂੰਗਾ। ਮੈਂ ਕਿਸੇ ਨੂੰ ਇਹ ਨਹੀਂ ਪੁੱਛੂੰਗਾ ਕਿ ਤੂੰ ਕਾਂਗਰਸ ਨੂੰ ਵੋਟ ਪਾਈ ਸੀ, ਤੂੰ ਝਾੜੂ ਨੂੰ ਵੋਟ ਪਾਈ, ਤੂੰ ਮੈਨੂੰ ਵੋਟ ਕਿਉਂ ਨਹੀਂ ਪਾਈ। ਮੈਂ ਤੇਰਾਂ ਚੌਦਾਂ ਲੱਖ ਲੋਕਾਂ ਦਾ ਐਮਪੀ ਬਣ ਕੇ ਤੁਹਾਨੂੰ ਦਿਖਾਊਂਗਾ ਔਰ ਇਸ ਦੇਸ਼ ਵਿੱਚ ਤੁਹਾਡੀ ਆਵਾਜ਼ ਬਿਲਕੁਲ ਨਿਝੱਕ ਹੋ ਕੇ, ਨਿਡਰ ਹੋ ਕੇ ਚੱਕਾਂਗਾ। ਮੈਂ ਅਕਾਲੀਆਂ ਦੇ ਨੂੰ ਵੀ ਬੇਨਤੀ ਕਰਦਾ, ਕਿਉਂਕਿ ਅਕਾਲੀ ਦਲ ਦੇ ਵਰਕਰ ਬਹੁਤ ਅੱਛੇ ਨੇ, ਲੀਡਰ ਮਾੜੇ ਹੋ ਸਕਦੇ ਨੇ। ਝਾੜੂ ਵਾਲੇ ਜਿਹੜੇ ਵਰਕਰ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਸੋਚਿਆ ਸੀ ਵਾਕਈ ਇਨਕਲਾਬ ਆਊਗਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਮੈਂ ਕਮਿਊਨਿਸਟਾਂ ਨੂੰ ਬੇਨਤੀ ਕਰਦਾ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਅੱਗੇ ਬੇਨਤੀ ਕਰਦਾ ਕਿ ਮੈਨੂੰ ਇੱਕ ਮੌਕਾ ਦਿਓ, ਮੈਨੂੰ ਵੋਟ ਪਾ ਕੇ ਤੁਸੀਂ ਭੇਜੋ ਪਾਰਲੀਮੈਂਟ, ਮੈਂ ਤੁਹਾਡਾ ਭਰੋਸਾ ਨਹੀਂ ਟੁੱਟਣ ਦਊਂਗਾ। ਬਸ ਇੰਨੀ। ਪੰਜਾਬ ਦੇ ਲੋਕੀ ਜਿਹੜੇ ਕੁਝ ਦਬੇ ਕੁਚਲੇ ਨੇ, ਕਰਜ਼ੇ ਦੀ ਗੱਲ ਕਰ ਸਕਾਂ, ਅਗਰ ਪੰਜਾਬ ਦੇ ਵਿੱਚ ਵੱਧਦੇ ਹੋਏ ਨਸ਼ੇ ਨੂੰ ਰੋਕ ਸਕਾਂ, ਅਗਰ ਪੰਜਾਬ ਦੇ ਵਿੱਚ ਇਸ ਬੇਰੁਜ਼ਗਾਰ ਬੇਰੁਜ਼ਗਾਰੀ ਦਾ ਕੋਈ ਹੱਲ ਕੱਢ ਸਕਾਂ, ਅਗਰ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਸਤਰ ਨੀਚੇ ਜਾ ਰਿਹਾ ਜ਼ਮੀਨ ਤੋਂ ਥੱਲੇ, ਅਗਰ ਉਹਦੀ ਗੱਲ ਕਰ ਸਕਾਂ। ਅਸਲ ਮੁਕਾਬਲਾ ਤਾਂ ਇਹਨਾਂ ਚੀਜ਼ਾਂ ਨਾਲ ਹੈ, ਲੇਕਿਨ ਕਿਉਂਕਿ ਹੁਣ ਪੋਲੀਟੀਕਲ ਫਾਈਟ ਹੈ, ਤਾਂ ਮੈਂ ਸਮਝਦਾ ਕਿ ਮੇਰੀ ਲੜਾਈ ਮੈਨੂੰ ਐਂ ਜਾਪਦਾ ਵਾ ਕਿ ਕਿਸੇ ਕਿਸੇ ਜਗ੍ਹਾ ਦੇ ਉੱਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਆ ਤੇ ਕਿਸੇ ਕਿਸੇ ਜਗ੍ਹਾ ਦੇ ਉੱਤੇ ਆਮ ਆਦਮੀ ਨਾਲ। ਆਮ ਆਦਮੀ ਪਾਰਟੀ ਦਾ ਕੇਡਰ ਬਹੁਤ ਨਿਰਾਸ਼ ਆ, ਉਹਨਾਂ ਨੂੰ ਲੱਗਦਾ ਵਾ ਕਿ ਸਾਡੇ ਨਾਲ ਬੜਾ ਧੋਖਾਧੜੀ ਹੋਈ ਆ, ਸਾਡੇ ਲੀਡਰਸ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕੀਤੇ, ਗੈਰ ਪੰਜਾਬੀਆਂ ਨੂੰ ਨੌਕਰੀਆਂ, ਗੈਰ ਪੰਜਾਬੀਆਂ ਨੂੰ ਇੰਪੋਰਟੈਂਟ ਪੋਜੀਸ਼ਨਸ, ਗੈਰ ਪੰਜਾਬੀਆਂ ਨੂੰ ਰਾਜ ਸਭਾ ਦੀ ਨੋਮੀਨੇਸ਼ਨਸ, ਤੋਂ ਉਹਨਾਂ ਪਾਰਟੀਆਂ ਦੇ ਵਿੱਚ ਕਾਫੀ ਉਹਨਾਂ ਦੀ ਕੇਡਰ ਵਿੱਚ ਡਿਮੋਰਲਾਈਜੇਸ਼ਨ ਹੈ। ਤੋਂ ਮੈਂ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਐਂ ਲੱਗਦਾ ਵਾ ਕਿ ਅਸੀਂ ਅਵਸ਼ ਇਹ ਮੋਰਚਾ ਫਤਿਹ ਕਰਾਂਗੇ।
ਸੰਗਰੂਰ ਦੇ ਤੁਸੀਂ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ ਆਏ ਹੋ, ਪੂਰੇ ਹਲਕਿਆਂ ਦੇ ਵਿੱਚ ਕਿਹੜੇ ਮੁੱਖ ਜਿਹੜੇ ਏਜੰਡੇ ਦੇ ਨੇ ਤੁਹਾਡੇ ਜਿਹੜੇ ਮੁੱਖ ਕੰਮ ਰਹਿਣ ਵਾਲੇ ਨੇ?
ਦੇਖੋ, ਸੰਗਰੂਰ ਲਈ ਤਾਂ ਮੈਂ ਇਹ ਸਮਝਦਾ, ਇੱਕ ਤਾਂ ਘੱਗਰ ਬੜਾ ਭਾਰੀ ਨੁਕਸਾਨ ਪਹੁੰਚਾਉਂਦਾ ਵਾ ਕਿ ਉਹ ਉਸ ਨੂੰ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਉਹਨੂੰ ਅਸੀਂ as a irrigation facility use ਕਰ ਸਕੀਏ। ਹੋ ਸਕਦਾ ਵਾ ਇਹਦੇ ਚੋਂ ਡੈਮ ਬਣਾ ਕੇ ਬਿਜਲੀ ਪੈਦਾ ਵੀ ਕੀਤੀ ਜਾ ਸਕਦੀ ਆ। ਇਹ ਸਾਰਾ ਐਕਸਪਲੋਰ ਕਰਾਂਗੇ। ਘੱਗਰ ਦੇ ਦਰਿਆ ਦੇ ਵਿੱਚ ਜਿਹੜਾ ਇੰਡਸਟਰੀਅਲ ਵੇਸਟ ਪਈ ਆ, starting from Zirakpur right up till Sangrur, ਉਹਦੇ ਕਰਕੇ ਮਾਲਵੇ ਦੀ ਧਰਤੀ ਤੇ ਕੈਂਸਰ ਵੀ ਬਹੁਤ ਆ। ਦੂਸਰਾ ਮੇਰਾ ਇਸ਼ੂ ਇਹ ਵੀ ਆ ਕਿ ਬੜਾ ਚਿੰਤਾ ਦਾ ਕਿ ਸਾਡਾ ਝੋਨੇ ਦੀ ਫਸਲ ਨੂੰ ਚੌਦਾਂ ਲੱਖ ਟਿਊਬਵੈੱਲ ਪੰਪ ਆਊਟ ਪਾਣੀ ਕਰ ਗਿਆ ਲਗਾਤਾਰ। ਸਾਡਾ ਜਿਹੜਾ ਸੰਗਰੂਰ ਦਾ ਪਾਣੀ ਦਾ ਵਾਟਰ ਟੇਬਲ ਹੈਗਾ, ਉਹ ਲੋਐਸਟ ਹੈ ਪੰਜਾਬ 'ਚ, ਰੈੱਡ ਜ਼ੋਨ ਵਿੱਚ ਸੰਗਰੂਰ ਆਉਂਦਾ। ਇਸ ਨੂੰ ਕਿੱਦਾਂ ਵਾਟਰ ਰੀਚਾਰਜ ਕਰਨਾ, ਇਹ ਵੀ ਬੜਾ ਇੰਪੋਰਟੈਂਟ ਇਸ਼ੂ ਹੈ। ਐਨਵਾਇਰਮੈਂਟਲ ਇਸ਼ੂਜ਼, ਅੱਜ ਕੱਲ੍ਹ ਜੋ ਆਬੋ ਹਵਾ ਜੋ ਗੰਦਲੀ ਹੋ ਰਹੀ ਹੈ ਸਾਡੀ ਔਰ ਜੋ ਧਰਤੀ ਥੱਲੜਾ ਪਾਣੀ ਗੰਦਲਾ ਹੋ ਰਿਹਾ, ਇਹ ਵੀ ਇੰਪੋਰਟੈਂਟ ਇਸ਼ੂ। ਨਾਲ ਨਾਲ ਜਿਹੜਾ ਮੈਂ ਗੱਲ ਕੀਤੀ ਸੀ ਇੱਕ ਇੰਪੋਰਟੈਂਟ ਉੱਤੋਂ ਕਿ ਨੌਕਰੀਆਂ ਜਿਹੜੀਆਂ ਭਗਵੰਤ ਕਲੇਮ ਕਰ ਰਿਹਾ ਕਿ ਮੈਂ ਦਿੱਤੀਆਂ ਬਹੁਤ ਨੇ, ਪਰ ਮੈਂ ਜਦੋਂ ਪਿੰਡਾਂ ਜਾ ਕੇ ਪੁੱਛਦਾ, ਉਹ ਕਹਿੰਦੇ ਸਾਡੇ ਨੌਕਰੀ ਮਿਲੀ ਨਹੀਂ, ਕਿਉਂਕਿ ਇੱਥੇ ਕੋਈ ਬਾਰ ਨਹੀਂ ਹੈ ਕਿ ਪੰਜਾਬੀ ਡੋਮਿਸਾਈਲ ਦਾ ਸਰਟੀਫਿਕੇਟ ਹੋਵੇ, ਕੋਈ ਲਾਅ ਨਹੀਂ ਹੈ, ਤਾਂ ਹਰਿਆਣੇ ਵਾਲੇ ਤੇ ਦਿੱਲੀ ਤੇ ਰਾਜਸਥਾਨ ਦੇ ਬੱਚੇ ਸਾਡੀਆਂ ਨੌਕਰੀਆਂ ਲੈ ਗਏ। ਇਹ ਇਹ ਬਿੱਲ ਮੈਂ ਪ੍ਰਪੋਜ਼ ਕੀਤਾ ਹੋਇਆ ਬਿਫੋਰ ਦਾ ਸਪੀਕਰ, ਲੇਕਿਨ ਉਹ ਕੀਤਾ ਨਹੀਂ ਉਹਨਾਂ ਨੇ ਪਾਸ। ਦੋ ਹਜ਼ਾਰ ਚੌਵੀ ਦਾ, ਦੋ ਹਜ਼ਾਰ ਤੇਈ ਜਨਵਰੀ ਦਾ ਪਿਆ। I want to bring in a bill ਜਿਹੜਾ ਹਿਮਾਚਲ ਪ੍ਰਦੇਸ਼ ਔਰ ਗੁਜਰਾਤ ਦੀ ਤਰਜ਼ ਤੇ ਕਿ ਕੋਈ ਵੀ ਗੈਰ ਪੰਜਾਬੀ ਸਾਡੇ ਇੱਥੇ ਆਣ ਕੇ ਇਮੀਡੀਏਟਲੀ ਮਾਲਕ ਨਾ ਬਣੇ, ਵੋਟਰ ਨਾ ਬਣੇ ਔਰ ਸਰਕਾਰੀ ਨੌਕਰੀ ਦੇ ਉੱਤੇ ਕਾਬਜ਼ ਨਾ ਹੋ ਸਕੇ। ਲੇਕਿਨ ਅਨਫੋਰਚੂਨੇਟਲੀ ਕਿਉਂਕਿ ਗੈਰ ਪੰਜਾਬੀਆਂ ਦਾ ਰਾਜ ਆ ਪੰਜਾਬ 'ਚ, ਇਹ ਉਹਨਾਂ ਨੇ ਮੰਨਿਆ। ਮੇਰਾ ਇਹ ਵੀ ਮੁੱਦਾ ਇੰਪੋਰਟੈਂਟ, ਮੈਂ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੋਲ੍ਹਣ ਦਾ ਮੁਦਈ ਹਾਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਪੰਜਾਬ ਇੱਕ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ, ਸਾਡੇ ਕੋਲ ਕੋਈ ਪਾਣੀ ਤੋਂ ਇਲਾਵਾ ਕੋਈ ਸਰੋਤ ਨਹੀਂਗਾ। ਇਸ ਲਈ ਅਸੀਂ ਚਾਹੁੰਦੇ ਕਿ ਪੰਜਾਬ ਜਿਹੜਾ ਵਾ ਇਹਦਾ ਬਾਰਡਰ ਖੁੱਲ੍ਹੇ ਪਾਕਿਸਤਾਨ ਨਾਲ ਵਪਾਰ ਦਾ, right up till Central Asia। ਜੋ ਸਾਡਾ ਮੱਧ ਏਸ਼ੀਆ ਦਾ ਸਾਰਾ ਏਰੀਆ ਵਾ, ਉਹ ਸਾਡੀ ਮਾਰਕੀਟ ਆ। ਸਾਡਾ ਕਣਕ, ਸਾਡੇ ਚੌਲ, ਸਾਡੀ ਗੰਨਾ, ਸਾਡੇ ਆਲੂ, ਸਾਡੇ ਕਿੰਨੂ, ਇਹ ਸਾਰਾ ਕੁਝ ਜਿਹੜਾ, ਔਰ ਨਾਲ ਇੰਡਸਟਰੀ ਨੂੰ ਵੀ ਬਹੁਤ ਫਾਇਦਾ ਹੋਵੇਗਾ ਅਗਰ ਪਾਕਿਸਤਾਨ ਦਾ ਬਾਰਡਰ ਖੁੱਲ੍ਹਦਾ ਹੈ। ਮੋਟੇ ਮੋਟੇ ਇਸ਼ੂਜ਼ ਮੇਰੇ ਜਿਹੜੇ ਇਹ ਚੱਲਦੇ। ਮੈਡੀਕਲ ਕਾਲਜ ਨਹੀਂ ਬਣਾ ਸਕੇ, that will be my top priority। ਇਹ ਤਾਂ ਭਗਵੰਤ ਨੇ ਵੀ ਜਿੱਦ ਕੀਤੀ ਆ। ਜੇ ਮਸਤੂਆਣਾ ਸਾਹਿਬ ਵਾਲੇ ਕੋਈ ਲਿਟੀਗੇਸ਼ਨ ਸੀ, ਤੁਸੀਂ ਕਿਸੇ ਹੋਰ ਪਿੰਡ ਵਿੱਚ ਪੱਚੀ ਕਿੱਲੇ ਲੈ ਕੇ ਪੰਚਾਇਤ ਦੀ ਜ਼ਮੀਨ ਮੈਡੀਕਲ ਕਾਲਜ ਬਣਾ ਦਿਓ, ਜੇ ਬਣਾਉਣਾ ਚਾਹੁੰਦੇ ਹੁੰਦੇ ਤਾਂ। ਇਹ ਸਾਰੀਆਂ ਗੱਲਾਂ। ਧੂਰੀ ਦੀ ਸ਼ੂਗਰ ਮਿਲ ਬੰਦ ਹੈ, ਉਹਨਾਂ ਦਾ ਜ਼ਿਮੀਂਦਾਰਾਂ ਦਾ ਤੇਰਾਂ ਕਰੋੜ ਰੁਪਈਆ ਗੰਨੇ ਦਾ ਬਕਾਇਆ ਹੈ। ਇਹ ਇਸ ਨੂੰ ਪਹਿਲ ਦੇ ਆਧਾਰ ਤੇ ਦਿਵਾਉਣਾ, ਇਹ ਵੀ ਮੇਰੀ ਪ੍ਰਾਇਰਟੀ ਰਹੇ।
ਖਹਿਰਾ ਸਾਹਿਬ, ਬੀਤੇ ਕੱਲ, ਆਖਰੀ ਸਵਾਲ ਹੈ, ਸਿਮਰਨਜੀਤ ਸਿੰਘ ਮਾਨ ਨੇ ਇੱਕ ਤਿੱਖਾ ਕਟਾਕਸ਼ ਕਰਿਆ, ਉਹਨਾਂ ਨੇ ਕਿਹਾ ਵੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਿਆਂ ਨਾਲ ਰਲ ਗਿਆ। ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਤੇ ਕਾਂਗਰਸ ਪਾਰਟੀ ਤੇ ਉਹਨਾਂ ਨੇ?
ਨਹੀਂ, ਜੇ ਮੈਂ ਜੇ ਮੈਂ ਮਾਨ ਸਾਹਿਬ ਨੂੰ ਪੁੱਛਾਂ ਕਿ ਤੁਸੀਂ ਰਾਸ਼ਟਰਪਤੀ ਦੀ ਵੋਟ ਬੀਜੇਪੀ ਨੂੰ ਕਿਉਂ ਪਾਈ ਹੈ, ਜਿਹੜੇ ਸਾਡੇ ਕਿਸਾਨਾਂ ਦੀ ਨਸਲਕੁਸ਼ੀ ਕਰ ਰਹੇ ਨੇ, ਜਿਹੜੇ ਘੱਟ ਗਿਣਤੀਆਂ ਦੀ ਨਸਲਕੁਸ਼ੀ ਕਰ ਰਹੇ ਨੇ, ਜੇ ਬੀਜੇਪੀ ਦੀ ਗਵਰਨਮੈਂਟ ਬਣ ਗਈ, ਸਭ ਤੋਂ ਪਹਿਲਾਂ ਹਮਲਾ ਮਾਈਨੋਰਿਟੀਜ਼ ਤੇ ਹੋਣਾ, ਮੁਸਲਮਾਨਾਂ ਦਾ ਔਰ ਸਿੱਖਾਂ ਦੇ ਜਿਹੜੇ ਪਰਸਨਲ ਲਾਜ਼ ਨੇ, ਜਿਹੜੇ ਸਾਡੇ ਧਾਰਮਿਕ ਕਾਨੂੰਨ ਨੇ, ਬੀਜੇਪੀ ਨੇ ਆਲਰੇਡੀ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਵਾ, ਔਰ ਅਗਰ ਉਹ ਬੀਜੇਪੀ ਦੁਬਾਰਾ ਆ ਗਈ ਤੇ ਆਪਾਂ ਤਾਂ ਬੀਜੇਪੀ ਨੂੰ ਵੋਟ ਪਾ ਰਹੇ ਹਾਂ। ਸੋ ਇਸ ਕਰਕੇ ਇਹ ਗੱਲਾਂ ਕਹਿਣ ਵਾਸਤੇ ਨੇ। ਮੈਂ ਅਗਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਮੇਰੀ ਮਦਦ ਕਰ ਰਹੇ ਆ, ਇਹਨਾਂ ਨੂੰ ਪੁੱਛੋ ਕਿ ਉਹਨਾਂ ਦਾ ਬੇਟਾ ਲੜਿਆ ਕਿਹੜੇ ਪਲੇਟਫਾਰਮ ਤੋਂ ਸੀ। ਉਹ ਮਾਨਸੇ ਤੋਂ ਕਾਂਗਰਸ ਦੀ ਟਿਕਟ ਤੇ ਲੜਿਆ। ਇਸ ਕਰਕੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਵਾਂ, ਪਰ ਇਹ ਗੱਲਾਂ ਇਸ ਤਰ੍ਹਾਂ ਕਹਿਣੀਆਂ, ਨਫ਼ਰਤ ਵਾਲੀ ਗੱਲ ਕਿਸੇ ਦੇ ਪ੍ਰਤੀ ਕਹਿਣੀ ਕੋਈ ਬਹੁਤ ਜ਼ਿਆਦਾ ਚੰਗੀ ਗੱਲ।
ਇੱਕ ਕਣਕ ਦਾ ਸੀਜ਼ਨ ਖਹਿਰਾ ਸਾਹਿਬ ਵੀਹ ਦਿਨਾਂ ਦਾ ਹੁੰਦਾ ਸੀ, ਅੱਜ ਤਕਰੀਬਨ ਪੌਣੇ ਦੋ ਮਹੀਨੇ ਹੋ ਗਏ ਕਣਕ ਦੇ ਸੀਜ਼ਨ ਚੱਲਦੇ ਨੂੰ। ਚਾਰ ਚਾਰ ਕਿਲੋਮੀਟਰ ਦੀਆਂ ਲਾਈਨਾਂ ਸਾਈਲੋਜ਼ ਦੇ ਅੱਗੇ ਲੱਗੀਆਂ ਹੋਈਆਂ ਨੇ ਤੇ ਮੰਡੀਆਂ 'ਚ ਕਣਕ ਪਈ ਹੈ।
ਮੈਂ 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 ਦੇਖਿਆ ਵਾ ਜੀ, ਲਿਫਟਿੰਗ ਬਹੁਤ ਸਲੋ ਆ ਔਰ ਵਿਚਾਰੇ ਜਿਹੜੇ ਪੱਲੇਦਾਰ ਨੇ, ਗਰੀਬ ਆਦਮੀ, ਉਹ ਬਹੁਤ ਹਤਾਸ਼। ਇਹਦੇ ਨਾਲੋਂ ਇੱਕ ਹੋਰ ਇੰਪੋਰਟੈਂਟ ਇਸ਼ੂ ਮੈਂ ਤੁਹਾਨੂੰ ਦੱਸਾਂ। ਪੰਜਾਬ ਗਵਰਨਮੈਂਟ ਨੇ ਆਪਣੇ ਨਹਿਰੀ ਵਿਭਾਗ ਦੇ ਥਰੂ ਨਹਿਰੀ ਪਟਵਾਰੀਆਂ ਨੂੰ ਹੁਕਮ ਦਿੱਤੇ ਨੇ ਕਿ ਤੁਸੀਂ ਨਹਿਰੀ ਪਾਣੀ ਦਾ ਇੱਕ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਵਿੱਚ ਸੌ ਪਰਸੈਂਟ ਇਰੀਗੇਸ਼ਨ ਕੰਪਲੀਟਡ ਆ, ਔਰ ਇਹ ਏਡਾ ਡੇਂਜਰਸ ਸਟੈਪ ਆ। ਹਾਲਾਂਕਿ ਜਿਹੜਾ ਨਹਿਰੀ ਨਹਿਰੀ ਪਾਣੀ ਆ, ਉਹ ਸਾਡੇ ਰਜਬਾਹਿਆਂ ਥਾਣੀ ਜਾਂ ਖਾਲਾਂ ਥਾਣੀ ਇਹ ਅਪਰੋਕਸੀਮੇਟਲੀ ਇੱਕੀ ਪਰਸੈਂਟ ਲੱਗ ਰਿਹਾ ਅੱਜ ਪੰਜਾਬ, ਜਿਹੜੀ ਅਸਲ ਰਿਐਲਿਟੀ ਆ। ਪਰ ਸਰਕਾਰ ਪ੍ਰੈਸ਼ਰ ਪਾ ਰਹੀ ਆ ਪਟਵਾਰੀਆਂ ਤੇ, ਔਰ ਪਟਵਾਰੀ ਜਸਕਰਨ ਸਿੰਘ ਗਹਿਰੀ ਬੁੱਟਰ ਪ੍ਰਧਾਨ ਨੂੰ ਉਹਨਾਂ ਨੇ ਸਸਪੈਂਡ ਵੀ ਕਰਤਾ, ਚਾਰਜਸ਼ੀਟ ਕਈਆਂ ਨੂੰ ਕੀਤਾ। ਉਹ ਕਹਿੰਦੇ ਧੱਕੇ ਨਾਲ ਰਿਪੋਰਟ ਲੈਣੀ। ਇਹ ਮੈਨੂੰ ਲੱਗਦਾ ਕਿ ਸ਼ਾਇਦ ਕਿ ਉਹ ਦਿੱਲੀ ਵਾਲੇ ਕਿਸੇ ਸ਼ਰਾਰਤੀ ਅਨਸਰ ਦੀ ਗੇਮ ਆ, ਕਿਉਂਕਿ ਸਾਡਾ ਕੇਸ ਲੱਗਿਆ ਹੋਇਆ ਸੁਪਰੀਮ ਕੋਰਟ 'ਚ। ਹੁਣ ਅਗਰ ਅਸੀਂ ਕਹਿੰਦੇ ਹਾਂ ਕਿ ਸੌ ਪਰਸੈਂਟ ਸਾਡਾ ਪਾਣੀ, ਨਹਿਰੀ ਪਾਣੀ ਪਹੁੰਚ ਗਿਆ ਵਾ, ਉਹ ਕਹਿਣਗੇ ਤੁਹਾਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ ਗੀ ਤੇ ਐਸ ਵਾਈ ਐਲ ਸਾਡੀ ਕੱਢੋ ਸੁਪਰੀਮ ਕੋਰਟ ਨੂੰ। ਅੱਗੇ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਚੁੱਕਾ। ਇਹ ਜਿਹੜੀਆਂ ਸ਼ਰਾਰਤਾਂ ਹੋ ਰਹੀਆਂ ਪੰਜਾਬ ਦੇ ਨਾਲ, ਇਹ ਭਗਵੰਤ ਮਾਨ ਦੱਸੇ ਕਿ ਇਹ ਰਿਪੋਰਟਾਂ ਤੂੰ ਕਿਉਂ ਤਿਆਰ ਕਰਾ ਰਹੀ ਹੈ? ਛੇ ਲੱਖ ਏਕੜ ਏਰੀਆ ਉਹਨੂੰ ਕਮਾਂਡ ਏਰੀਆ ਚੋਂ ਕੱਢਤਾ ਵਾ। ਉਹ ਕਹਿੰਦੇ ਨੇ ਪੰਜਾਬ ਸਰਕਾਰ ਕਿ ਛੇ ਲੱਖ ਏਕੜ ਜਿਹੜਾ ਵਾ ਇੱਥੇ ਰਕਬਾ ਹੋ ਗਿਆ ਵਾ, ਇਸ ਕਰਕੇ ਅਸੀਂ ਇਸ ਏਰੀਆ ਨੂੰ ਅਨਕਮਾਂਡ ਕਰਦੇ ਹਾਂ। ਫਿਰ ਤਾਂ ਅਸੀਂ ਹੋਰ ਮੰਨ ਰਹੇ ਹਾਂ ਕਿ ਸਾਨੂੰ ਨਹਿਰੀ ਪਾਣੀ ਹੋਰ ਘੱਟ ਚਾਹੀਦਾ ਵਾ। ਇਸ ਕਰਕੇ ਬਹੁਤ ਡੇਂਜਰਸ ਸਟੈਪ ਆ ਜਿਹਨੂੰ ਮੈਂ ਅਸੀਂ ਜ਼ਰੂਰ ਮੈਂ ਅਪੋਜ਼ ਕਰੂੰਗਾ।
ਤੁਹਾਨੂੰ ਗਰੀਬ ਪਰਿਵਾਰ ਮਿਲੇ ਸੀ ਜੀ, ਇਹਨਾਂ ਨੂੰ ਸਰਕਾਰੀ ਸਕੀਮਾਂ ਨਹੀਂ ਮਿਲ ਰਹੀਆਂ ਜੀ। ਆਪਾਂ ਨੂੰ ਗਰੀਬ ਪਰਿਵਾਰ ਹੁਣ ਤੁਹਾਨੂੰ ਮਿਲ ਕੇ ਗਏ ਨੇ ਜੀ, ਉਹਨਾਂ ਨੂੰ ਸਰਕਾਰੀ ਸਕੀਮਾਂ ਦਾ ਯਾਨੀ ਲਾਭ ਨਹੀਂ ਮਿਲ ਰਿਹਾ, ਉਹਨਾਂ ਬਾਰੇ ਕੀ ਕਹੋਗੇ?
ਇਹ ਤਾਂ ਦੇਖ ਹੀ ਲਿਆ ਤੁਸੀਂ ਕਿ ਨਰੇਗਾ ਦੀ ਦਿਹਾੜੀ ਬਹੁਤ ਘੱਟ ਆ, ਔਰ ਗਰੀਬਾਂ ਦੇ ਜਿਹੜੀ ਇੰਦਰਾ ਆਵਾਸ ਯੋਜਨਾ ਸੀ, ਕੱਚੀਆਂ ਛੱਤਾਂ ਪੱਕੀਆਂ ਕਰਨ ਵਾਲਾ, ਉਹ ਪਿਛਲੇ ਦੋ ਸਾਲ ਤੋਂ ਬੰਦ ਆ। ਇਸ ਕਰਕੇ ਗਰੀਬਾਂ ਦੀ ਇੱਥੇ ਕੋਈ ਸੁਣਵਾਈ ਨਹੀਂ। ਕਣਕ ਜਿਹੜੀ ਆ, ਕਣਕ ਕਣਕ ਜਿਹੜੀ ਆ ਇਹਨਾਂ ਦੀ, ਇਹਨਾਂ ਨੂੰ ਪਹਿਲਾਂ ਤੀਹ ਕਿਲੋ ਤੀਹ ਕਿਲੋ ਮਿਲਦੀ ਸੀ, ਉਹ ਹੁਣ ਪੰਜ ਕਿਲੋ ਦਿੰਦੇ ਨੇ। ਇਸ ਕਰਕੇ ਇਹ ਇਹ ਸਾਰੀ ਗੱਲ।